ਭੈਰੋਂ ਮਹੱਲਾ ਪੰਜਵਾ। ਸਾਚ ਪਦਾਰਥ ਗੁਰਮੁਖ ਲਹੋ।
ਹੇ ਗੁਰਮੁਖੋ, ਸੱਚਾ ਪਦਾਰਥ ਨਾਮ ਹੈ। ਗੁਰੂ ਪਿਆਰੇ ਜੋ ਮੁਖੀ ਉਹਨਾਂ ਦੀ ਸੰਗਤ ਕਰਕੇ ਲਹੋ ਪ੍ਰਾਪਤ ਕਰੋ
ਪ੍ਰਭ ਕਾ ਭਾਣਾ ਸਤ ਕਰ ਸਹੋ।
ਅਤੇ ਵਾਹਿਗੁਰੂ ਦੀ ਰਜ਼ਾ ਨੂੰ ਸੱਚਾ ਕਰਕੇ ਸਹਾਰਨਾ ਕਰੋ।
ਜੀਵਤ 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 ਰਹੋ।
ਫਿਰ ਤੁਸੀਂ ਤਿੰਨਾਂ ਕਾਲਾਂ 'ਚ ਜਿਉਂਦੇ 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 ਰਹੋਗੇ। ਇਹ ਪ੍ਰਤੱਗਿਆ ਦੇ ਨਾਲ ਵਚਨ ਕਹੇ ਹੈ। ਜੀਵਤ ਜੀਵਤ ਜੀਵਤ, ਜੀਵ ਪੁਣੇ ਨੂੰ ਤਜੀਵਤ ਤਿਆਗ ਕਰਕੇ ਸਦਾ ਜਿਉਂਦੇ ਰਹੋਗੇ ਸਰੂਪ ਨੂੰ ਪਾ ਕੇ, ਚੇਤਨ ਸਰੂਪ ਨੂੰ।
ਰਾਮ ਰਸਾਇਣ ਨਿਤ ਉਠ ਪੀਵਹੁ।
ਜੋ ਰਾਮ ਰਸਾਂ ਦਾ ਐਨ ਘਰ ਹੈ, ਨਿਤਾ ਪ੍ਰਤੀ ਅੰਮ੍ਰਿਤ ਵੇਲੇ ਉੱਠ ਕੇ ਇਸ ਨੂੰ ਪੀਆ ਕਰੋ, Simran ਕਰਿਆ ਕਰੋ।
ਹਰ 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 ਰਸਨਾ ਕਹੋ।
ਹਰੀ ਜੋ ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲਾ ਹੈ, ਸੰਸਿਆਂ ਨੂੰ ਹਰਨ ਵਾਲਾ ਹੈ, ਦੁੱਖਾਂ ਨੂੰ ਹਰਨ ਵਾਲਾ ਹੈ, ਤਿਸ ਹਰੀ ਦੇ ਨਾਮ ਨੂੰ ਰਸਨਾ ਕਰਕੇ ਵੀ ਵਿਚਾਰਨਾ ਕਰੋ।
ਰਹਾਉ। ਕਲ ਯੁਗ ਮਹਿ ਇਕ ਨਾਮ ਉਧਾਰ।
ਕਲਯੁਗ ਦੇ ਵਿੱਚ ਇੱਕ ਵਾਹਿਗੁਰੂ ਦਾ ਨਾਮ ਹੀ ਉਧਾਰ ਕਰਨ ਵਾਲਾ ਹੈ ਜੀਆਂ ਦਾ।
ਨਾਨਕ ਬੋਲੇ ਬ੍ਰਹਮ ਵਿਚਾਰ।
ਇਹ ਸਤਿਗੁਰੂ ਸਾਹਿਬ ਜੀ ਕਹਿੰਦੇ ਅਸੀਂ ਬ੍ਰਹਮ ਅਕਾਲ ਪੁਰਖ ਦੀ ਪ੍ਰਾਪਤੀ ਦੀ ਵਿਚਾਰ ਨੂੰ, ਬਚਨ ਨੂੰ ਕਰਦੇ ਹਾਂ।
ਭੈਰੋਂ ਮਹੱਲਾ ਪੰਜਵਾ। ਸਤਿਗੁਰ ਸੇਵ ਸਰਬ ਫਲ ਪਾਏ।
ਜਿਨ੍ਹਾਂ ਜਿਨ੍ਹਾਂ ਨੇ ਗੁਰੂ ਮਹਾਰਾਜ ਸਾਹਿਬ ਦੀ ਸੇਵਾ ਕੀਤੀ ਹੈ, ਉਹਨਾਂ ਨੇ ਸਾਰੇ ਧਰਮ ਵੀ, ਅਰਥ ਵੀ, ਕਾਮ ਮੋਖ ਸਾਰੇ ਫਲ ਪ੍ਰਾਪਤ ਕਰ ਲਏ ਹਨ।
ਜਨਮ ਜਨਮ ਕੀ ਮੈਲ ਮਿਟਾਏ।
ਉਹਨਾਂ ਦੀ ਇੱਕ ਜਨਮ ਦੀ ਕੀ ਜਨਮਾਂ ਜਨਮਾਂਤਰਾਂ ਦੀ ਜਿਹੜੀ ਮੈਲ ਸੀ ਹਉਮੈ ਦੀ, ਪਾਪਾਂ ਦੀ, ਉਹ ਸਾਰੀ ਵਿਦਿਆ ਦੀ ਮਹਾਰਾਜ ਮੇਟ ਦਿੱਤੀ ਹੈ।
ਪਤਿਤ ਪਾਵਨ ਪ੍ਰਭ ਤੇਰੋ ਨਾਉ।
ਹੇ ਮਹਾਰਾਜ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਆਪ ਕਾ ਅੰਮ੍ਰਿਤ ਨਾਮ ਹੈ ਜੀ।
ਪੂਰਬ ਕਰਮ ਲਿਖੇ ਗੁਣ ਗਾਉ।
ਜਿਨ੍ਹਾਂ ਦੇ ਪੂਰਬ ਜਨਮਾਂ ਵਿੱਚ ਨਿਸ਼ਕਾਮ ਕਰਮ ਲਿਖੇ ਹੋਏ ਹੈ, ਉਹ ਇਸ ਜਨਮ ਨੂੰ ਪਾ ਕੇ ਆਪਦੇ ਗੁਣਾਂ ਨੂੰ ਗਾਉਂਦੇ ਹਨ।
ਰਹਾਉ। ਸਾਧੂ ਸੰਗ ਹੋਵੈ ਉਧਾਰ।
ਉਹਨਾਂ ਦਾ ਸਤਸੰਗਤ ਨਾਲ ਮਿਲ ਕੇ ਜੀਵਨ ਦਾ ਉਧਾਰ ਹੋ ਜਾਂਦਾ ਹੈ।
ਸੋਭਾ ਪਾਵੈ ਪ੍ਰਭ ਕੈ ਦੁਆਰ।
ਹੇ ਪ੍ਰਭੂ, ਆਪਦੇ ਦਰਬਾਰ ਸਤਸੰਗਤ ਵਿੱਚ ਜਾਂ ਬਕੁੰਠ ਵਿੱਚ, ਸੱਚਖੰਡ ਵਿੱਚ ਜਾ ਕੇ ਉਹ ਸੋਭਾ ਪਾਉਂਦੇ ਹਨ ਆਪਦੇ ਸਰੂਪ ਵਿੱਚ।
ਸਰਬ ਕਲਿਆਣ ਚਰਨ ਪ੍ਰਭ ਸੇਵਾ।
ਹੇ ਮਹਾਰਾਜ, ਉਹ ਆਪਦੇ ਚਰਨਾਂ ਕਮਲਾਂ ਦੀ ਸੇਵਾ ਕਰਦੇ ਹੈ, ਸਾਰੀਆਂ ਕਲਿਆਣਾਂ ਰੱਖਿਆ ਉਹਨਾਂ ਨੂੰ ਪ੍ਰਾਪਤ ਹੁੰਦੀਆਂ, ਸਾਰੀਆਂ ਮੁਕਤੀਆਂ, ਸ਼ਲੋਕ, ਸਮੀਪ, ਸਰੂਪ, ਸੁਜੁਜ ਆਦਿਕ ਉਹਨਾਂ ਨੂੰ ਪ੍ਰਾਪਤ ਹੁੰਦੀਆਂ ਹਨ।
ਧੂਰ ਬਾਛੈ ਸਭ ਸੁਰ ਨਰ ਦੇਵਾ।
ਉਹਨਾਂ ਦੇ ਚਰਨਾਂ ਦੀ ਧੂੜ ਨੂੰ ਸੁਰ ਦੇਵਤੇ ਜਿਹੜੇ ਹਨ, ਦੇਵੀ ਸੰਪਦਾ ਵਾਲੇ ਨਰ ਜਿਹੜੇ ਬਹਾਦਰ ਹੋ ਕੇ ਜੰਗ 'ਚ ਮਰ ਕੇ ਦੇਵਤੇ ਬਣੇ ਹੈ। ਦੇਵਤੇ ਤਿੰਨੇ ਦੇਵਤੇ ਬ੍ਰਹਮਾ ਵਿਸ਼ਨ ਸ਼ਿਵ, ਦੇਵਤਿਆਂ ਦੇ ਰਾਜੇ, ਨਰਾਂ ਦੇ ਰਾਜੇ, ਸਭ ਧੂੜ ਉਹਨਾਂ ਦੀ ਚਾਹੁੰਦੇ ਹਨ।
ਨਾਨਕ ਪਾਇਆ ਨਾਮ ਨਿਧਾਨ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਦੇ ਨਾਮ ਦਾ ਖਜ਼ਾਨਾ ਪ੍ਰਾਪਤ ਕੀਤਾ ਹੈ,
ਹਰ ਜਪ ਜਪ ਉਧਰਿਆ ਸਗਲ ਜਹਾਨ।
ਉਹਨਾਂ ਦੀ ਸੰਗਤ ਕਰਕੇ ਪਰਮੇਸ਼ਰ ਦੇ ਨਾਮ ਨੂੰ ਜਪ ਜਪ ਕੇ ਸਾਰਾ ਸੰਸਾਰ ਉਧਰ ਗਿਆ ਹੈ।
ਭੈਰੋ ਮਹੱਲਾ ਪੰਜਵਾ। ਆਪਣੇ ਦਾਸ ਕਉ ਕੰਠ ਲਗਾਵੈ।
ਇਹ ਮਹਾਰਾਜ ਸਾਹਿਬ ਫੇਰ ਰੱਖਿਆ ਦਾ ਸ਼ਬਦ ਉਚਾਰਦੇ ਹਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਆਪਦੇ ਸੇਵਕਾਂ ਨੂੰ ਮਹਾਰਾਜ ਸਾਹਿਬ ਜੀ ਕੰਠ ਨਾਲ ਲਾ ਕੇ ਰੱਖਦਾ ਹੈ, ਜਿਵੇਂ ਗੁਰੂ ਹਰਗੋਬਿੰਦ ਸਾਹਿਬ ਨੂੰ ਜ਼ਹਿਰ ਦਾ ਅਸਰ ਨਹੀਂ ਹੋਣ ਤਾਂ ਰੱਖਿਆ ਕੀਤੀ।
ਨਿੰਦਕ ਕਉ ਅਗਨ ਮਹਿ ਪਾਵੈ।
ਜਿਹੜੇ ਨਿੰਦਕ ਪੁਰਖ ਹੋਏ ਗੁਰੂ ਘਰ ਦੇ, ਉਹਨਾਂ ਨੂੰ ਅੱਗ ਵਿੱਚ ਪਾ ਕੇ ਈਰਖਾ ਦੀ ਅੱਗ 'ਚ ਪਏ ਸੜਦੇ ਹੈ। ਅੰਤ ਨੂੰ ਜਿਵੇਂ ਨਿੰਦਕ ਸੁਲੀ ਸੀ ਜਿਹੜਾ ਗੁਰੂ ਸਾਹਿਬ ਨੂੰ ਕਹਿੰਦਾ ਸੀ ਮੈਂ ਅਧੀਨ ਕਰ ਲੂੰ, ਕੈਦ ਕਰ ਲੂੰ, ਉਹ ਅੱਗ 'ਚ ਪੈ ਕੇ ਆਵਿਆਂ 'ਚ ਪੈ ਕੇ ਜਿੱਥੇ ਸਾਧ ਸੰਗਤ ਜੀ ਕੋਠਾ ਹੈ, ਸੋਢੀਆਂ ਦਾ ਕੋਠਾ ਵੱਜਦਾ ਹੈ ਭਗਤੇ ਦੇ ਪਾਸ, ਉੱਥੇ ਆਵਿਆਂ 'ਚ ਪੈ ਕੇ ਸੜਿਆ ਸੀ ਸੁਲੀ ਜਿਹੜਾ ਸੀ। ਇਉਂ ਨਿੰਦਕ ਨੂੰ ਅੱਗ 'ਚ ਪਾ ਕੇ ਸਾੜਦਾ, ਪ੍ਰਤੱਖ ਨਰਕ ਦੀ ਅੱਗ 'ਚ ਵੀ ਫੇਰ ਪਾਉਂਦਾ ਹੈ।
ਪਾਪੀ ਤੇ ਰਾਖੇ ਨਾਰਾਇਣ।
ਜਿਹੜੇ ਪਾਪੀ ਪੁਰਖ ਆ ਉਹਨਾਂ ਤੋਂ ਪਰਮੇਸ਼ਰ ਆਪਦੇ ਪਿਆਰਿਆਂ ਦੀ ਰੱਖਿਆ ਕਰਦਾ ਹੈ।
ਪਾਪੀ ਕੀ ਗਤ ਕਤਹੂ ਨਾਹੀ।
ਜਿਹੜੇ ਪਾਪ ਕਰਨ ਵਾਲੇ ਉਹਦੀ ਮੁਕਤ ਨਹੀਂ ਕਿਤੇ ਵੀ ਹੋ ਸਕਦੀ ਹੈ।
ਪਾਪੀ ਪਚਿਆ ਆਪ ਕਮਾਇਣ।
ਪਾਪੀ ਆਦਮੀ ਆਪਦੇ ਕਮਾਉਣੇ ਅਨੁਸਾਰ ਹੀ ਪਚਿਆ ਸੜਿਆ ਹੈ ਨਰਕ 'ਚ ਪੈ ਕੇ।
ਰਹਾਉ। ਦਾਸ ਰਾਮ ਜੀਉ ਲਾਗੀ ਪ੍ਰੀਤ।
ਜੋ ਮਹਾਰਾਜ ਦੇ ਸੇਵਕ ਆ ਉਹਨਾਂ ਦੀ ਰਾਮ ਪਰਮੇਸ਼ਰ ਜੀ ਦੇ ਨਾਲ ਚਿੱਤ ਦੀ ਪ੍ਰੀਤੀ ਲੱਗੀ ਹੋਈ ਹੈ।
ਨਿੰਦਕ ਕੀ ਹੋਈ ਵਿਪਰੀਤ।
ਜਿਹੜੇ ਨਿੰਦਿਆ ਕਰਨ ਵਾਲੇ ਪੁਰਖ ਉਹਦੀ ਉਲਟੀ ਗੱਲ ਹੋਈ ਹੈ, ਉਹ ਨਰਕ 'ਚ ਪੈਂਦੇ ਦੁਖੀ ਹੁੰਦੇ ਹਨ।
ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ।
ਪਾਰਬ੍ਰਹਮ ਪਰਮੇਸ਼ਰ ਨੇ ਆਪਣੇ ਸੇਵਕਾਂ ਦੀ ਰੱਖਿਆ ਕਰਨ ਰੂਪ ਜੋ ਬਿਰਦ ਪਰਨ ਸੀ ਇਹ ਪ੍ਰਗਟ ਕੀਤਾ ਹੈ। ਸਾਧ ਸੰਗਤ ਜੀ,
ਦੋਖੀ ਆਪਣਾ ਕੀਤਾ ਪਾਇਆ।
ਜਿਹੜੇ ਦੋਖੀ ਸੀ ਪਾਪ ਕਰਨ ਵਾਲੇ ਸੁਲੀ ਸਲੱਬੀ ਆਦਿਕ, ਉਹਨਾਂ ਨੇ ਆਪਦੇ ਕੀਤੇ ਕਰਮ ਦੇ ਫਲ ਨੂੰ ਆਪ ਹੀ ਭੋਗਣਾ ਕੀਤਾ, ਮਾਰੇ ਗਏ।
ਆਏ ਨਾ ਜਾਈ ਰਹਿਆ ਸਮਾਈ।
ਪਰਮੇਸ਼ਰ ਜਿਹੜਾ ਨਾ ਜਨਮ ਧਾਰ ਕੇ ਆਉਂਦਾ ਹੈ ਨਾ ਮਰ ਕੇ ਜਾਂਦਾ ਹੈ, ਸਾਰੇ ਸਮਾਰਿਆ ਇੱਕ ਰੂਪ ਹੋ ਇੱਕ ਰਸ।
ਨਾਨਕ ਦਾਸ ਹਰ ਕੀ ਸਰਣਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਮਹਾਰਾਜ ਦੇ ਸੇਵਕ ਹੈ ਉਸ ਪਰਮੇਸ਼ਰ ਦੀ ਸ਼ਰਨ ਪਏ ਰਹਿੰਦੇ ਹਨ, ਉਹਨਾਂ ਨੂੰ ਆਵਾਗਾਉਣ ਨਹੀਂ ਕੁਝ, ਸਦਾ ਮੁਕਤ ਹੋ ਜਾਂਦੇ ਐਸੇ ਪੁਰਖ। ਇਉਂ ਭਾਈ ਵਾਹਿਗੁਰੂ ਦੀ ਓਟ ਲੈਣੀ ਚਾਹੀਦੀ ਹੈ, ਹੋਰ ਸਾਰੇ ਆਸਰੇ ਛੱਡ ਕੇ ਇਸੇ ਪ੍ਰਕਾਰ ਆਪਣਾ ਜੀਵਨ ਉੱਚਾ ਹੋ ਸਕੇਗਾ।
ਆਏ ਨਾ ਜਾਈ ਰਹਿਆ ਸਮਾਈ। ਨਾਨਕ ਦਾਸ ਹਰ ਕੀ ਸਰਣਾਈ।
ਨਾਨਕ ਦਾਸ ਹਰ ਕੀ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਰਾਗ ਭੈਰੋਂ ਮਹੱਲਾ ਪੰਜਵਾ, ਚੌਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਧਰਮ ਮੋਹਨ ਸਗਲ ਉਪਾਵਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਰਾਗ ਭੈਰੋਂ ਦੇ ਵਿੱਚ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਦੂਜੇ ਘਰ ਸੁਰਤਾਰ ਚ ਉਚਾਰਦੇ ਹੋਏ ਗਰੀਬ ਨਵਾਜ ਜੀ ਪਰਮੇਸ਼ਰ ਦੀ ਓਟ ਰੱਖਣੀ ਤੇ ਹੋਰ ਸਾਰੇ ਆਸਰੇ ਛੱਡਣ ਦੀ ਬਾਬਤ ਆਗਿਆ ਕਰਦੇ ਹਨ। ਜੋ ਕੋਈ ਹੋਰ ਕਿਸੇ ਦੀ ਟੇਕ ਲਵੇਗਾ, ਉਹ ਸਾਧ ਸੰਗਤ ਜੀ ਉਸ ਦਾ ਕਾਰਜ ਪੂਰਾ ਨਹੀਂ ਹੋਵੇਗਾ ਤੇ ਪਛਤਾਵਾ ਹੀ ਪੱਲੇ ਰਹਿ ਜਾਏਗਾ। ਇਹ ਪਵਿੱਤਰ ਸਿੱਖਿਆ ਦਿੰਦੇ ਹੋਏ ਗੁਰੂ ਸਾਹਿਬ ਜੀ ਇਹ ਸ਼ਬਦ ਆਰੰਭ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸ੍ਰੀ ਧਰਮ ਮੋਹਨ ਸਗਲ ਉਪਾਵਨ।
ਹੇ ਭਾਈ ਰੇ ਮਨ ਮੇਰੇ ਤੂੰ ਗੋਬਿੰਦ ਭਾਜ। ਆਪਣੇ ਮਨ ਨੂੰ ਇਉਂ ਕਹੀਏ, ਹੇ ਮਨਾ ਪਰਮੇਸ਼ਰ ਦਾ ਤੂੰ ਭਜਨ ਕਰ, ਜੋ ਗੋ ਪ੍ਰਿਥਵੀ ਦੀ ਬਿਧ ਰੱਖਿਆ ਕਰਨ ਵਾਲਾ ਹੈ, ਬਿਧ ਪ੍ਰਾਪਤ ਰੂਪ ਹੈ ਜੋ ਸ੍ਰਿਸ਼ਟੀ ਦੀ ਰੱਖਿਆ ਵਾਸਤੇ, ਉਸ ਦਾ ਭਜਨ ਕਰ। ਸ੍ਰੀ ਧਰਮ ਮੋਹਨ ਜੋ ਆਪਦੇ ਆਸਰੇ ਸਾਰੀ ਮਾਇਆ ਨੂੰ ਧਾਰਨ ਵਾਲਾ ਹੈ, ਸ੍ਰੀ ਸੋਭਾ ਨੂੰ ਜੋ ਧਾਰਨ ਵਾਲਾ ਹੈ, ਸ੍ਰੀ ਸਿਰੋਮਣੀ ਹੈ ਤੇ ਸਾਰਿਆਂ ਦੀ ਧਰ ਟੇਕ ਰੂਪ ਹੈ ਜੋ, ਅਤੇ ਫਿਰ ਮੋਹਨ ਸਾਰਿਆਂ ਸੰਤਾਂ ਦੇ ਮੋਹ ਨੂੰ ਮੇਟਣ ਵਾਲਾ ਹੈ, ਬਾਕੀਆਂ ਨੂੰ ਸਾਰਿਆਂ ਨੂੰ ਮੋਹਿਤ ਕਰਨ ਵਾਲਾ ਹੈ, ਸਾਰਿਆਂ ਨੂੰ ਪੈਦਾ ਕਰਨ ਵਾਲਾ ਵੀ ਆਪ ਹੈ।
ਨਿਰੰਕਾਰ ਸੁਖ ਦਾਤਾ।
ਅਤੇ ਨਿਰੰਕਾਰ ਮਾਇਕੀ ਆਕਾਰਾਂ ਤੋਂ ਰਹਿਤ ਹੈ, ਜਿਵੇਂ ਤ੍ਰਿਗੁਣੀ ਆਕਾਰ ਜੀਆਂ ਦੇ ਇਸ ਪ੍ਰਕਾਰ ਨਹੀਂ, ਅਤੇ ਮਾਇਕੀ ਆਕਾਰਾਂ ਤੋਂ ਰਹਿਤ ਨਿਰੰਕਾਰ ਹੈ, ਸੁਖਾਂ ਦਾ ਦਾਤਾ ਹੈ ਉਹ ਪਰਮੇਸ਼ਰ।
ਐਸਾ ਪ੍ਰਭ ਛੋੜ ਕਰਹਿ ਅਨ ਸੇਵਾ।
ਇਹੋ ਜਿਹਾ ਜੋ ਪ੍ਰਭੂ ਸਮਰੱਥ ਹੈ, ਉਹਨੂੰ ਛੱਡ ਕੇ ਜਿਹੜੇ ਹੋਰਨਾਂ ਦੀ ਸੇਵਾ ਟਹਿਲ ਕਰਦੇ ਦੇਵੀ ਦੇਵਤਿਆਂ ਦੀ ਜਾਂ ਪਖੰਡੀਆਂ ਦੇ ਪੈਰੀਂ ਪੈਂਦੇ ਹਨ ਜਾ ਕੇ,
ਕਵਨ ਵਿਖਿਆ ਰਸ ਮਾਤਾ।
ਉਹਨਾਂ ਦੇ ਭਾਈ ਕੀ ਇਸ ਪ੍ਰਕਾਰ ਕਿਹਦੀ ਇਹ ਕੁਸੰਗਤ ਹੋ ਗਈ ਉਹਨਾਂ ਨੂੰ, ਕਵਨ ਕਿਸਨੇ ਖੋਟੀ ਪੱਟੀ ਪੜ੍ਹਾਤੀ ਉਹਨਾਂ ਨੂੰ, ਵਿਖਿਆ ਮਾਇਆ ਦੇ ਰਸ 'ਚ ਮਸਤ ਹੋਏ ਹੈ, ਕਿਸ ਦੀ ਕੁਸੰਗਤ ਕਰਕੇ ਇਹ ਵਿਸ਼ਿਆਂ ਦੇ ਰਸ 'ਚ ਮਸਤ ਹੋਏ ਹਨ।
ਰੇ ਮਨ ਮੇਰੇ ਤੂੰ ਗੋਬਿੰਦ ਭਾਜ।
ਹੇ ਮੇਰੇ ਪਿਆਰੇ ਮਨਾ, ਤੂੰ ਪਰਮੇਸ਼ਰ ਦਾ ਭਜਨ ਕਰ।
ਅਵਰ ਉਪਾਵ ਸਗਲ ਮੈਂ ਦੇਖੇ।
ਅਸੀਂ ਸਾਰੇ ਹੋਰ ਯਤਨ ਕਰ ਕਰਕੇ ਵੇਖੇ ਹਨ,
ਜੋ ਚਿਤਵੀਐ ਤਿਤ ਬਿਗਰਸ ਕਾਜ।
ਜਿਹੜੇ ਉਪਾਅ ਨੂੰ ਚਿਤਵਣਾ ਕਰੀਏ, ਵੇਖਣ ਚਿਤਵ ਕੇ ਵੇਖੀਏ ਕਿ ਇਹ ਸਾਡਾ ਕਾਰਜ ਪੂਰਾ ਹੋਊ, ਉਹ ਮਹਾਰਾਜ ਦੇ Simran ਤੋਂ ਬਿਨਾਂ ਉਹ ਸਾਰੇ ਕਾਰਜ ਵਿਗੜੀ ਜਾਂਦੇ, ਉਲਟੇ ਹੀ ਪੈਂਦੇ ਪੁਰਖ ਦੇ ਉੱਤੇ।
ਰਹਾਉ। ਠਾਕੁਰ ਛੋਡ ਦਾਸੀ ਕਉ ਸਿਮਰਹਿ।
ਰਹਾਉ ਬਸਰਾਮ ਦੇ ਕੇ ਮਹਾਰਾਜ ਕਹਿੰਦੇ ਠਾਕੁਰ ਅਕਾਲ ਪੁਰਖ ਵਾਹਿਗੁਰੂ ਮਾਲਕ ਹੈ, ਉਹਨੂੰ ਛੱਡ ਕੇ ਦਾਸੀ ਮਾਇਆ ਦੇ ਭਜਨ ਕਰਦੇ ਜਿਹੜੇ Simran ਕਰਦੇ ਐ,
ਮਨਮੁਖ ਅੰਧ ਅਗਿਆਨਾ।
ਉਹਨਾਂ ਦਾ ਨਾਮ ਮਨਮੁਖ ਹੈ। ਉਹ ਅੰਧੇ ਹਨ, ਅਗਿਆਨ ਕਰਕੇ ਹਨੇਰਾ ਪਿਆ ਹੈ ਉਹਨਾਂ ਦੀਆਂ ਅੱਖਾਂ 'ਚ, ਮਨ ਬੁੱਧ ਵਿੱਚ।
ਹਰ ਕੀ ਭਗਤ ਕਰਹਿ ਤਿਨ ਨਿੰਦਹਿ।
ਜੋ ਮਹਾਰਾਜ ਦੀ ਭਗਤੀ ਕਰਨ ਵਾਲੇ ਗੁਰਮੁਖ ਹਨਗੇ, ਕਿਸੇ ਨਾਲ ਵੈਰ ਨਹੀਂ ਕਰਦੇ, ਸਾਰਿਆਂ ਦਾ ਭਲਾ ਲੋਚਦੇ ਐ, ਭਾਣਾ ਮੰਨਦੇ ਐ, ਉਹਨਾਂ ਦੀ ਨਿੰਦਿਆ ਕਰਦੇ ਐ।
ਨਿਗੁਰੇ ਪਸ਼ੂ ਸਮਾਨਾ।
ਇਹੋ ਜਿਹੇ ਆਦਮੀ ਗੁਰੂ ਵਾਲੇ ਨਹੀਂ, ਨਿਗੁਰੇ ਹਨ, ਉਹ ਤਾਂ ਪਸ਼ੂਆਂ ਦੇ ਨਿਆਈਂ ਹਨ। ਪਸ਼ੂਆਂ 'ਚੋਂ ਵੀ ਇੱਕ ਤਾਂ ਕੋਤਲ ਪਸ਼ੂ ਹੁੰਦੇ ਹੈ ਜਿਨ੍ਹਾਂ ਨੂੰ ਜਲੂਸਾਂ ਵੇਲੇ ਕੱਢਿਆ ਜਾਂਦਾ ਹੈ। ਇੱਕ ਪਸ਼ੂਆਂ 'ਚੋਂ ਸਮਾਨ ਪਸ਼ੂ ਜਿਵੇਂ ਖੋਤੇ ਅਤੇ ਖੱਚਰਾਂ, ਉਹ ਕੋਤਲ ਪਸ਼ੂਆਂ ਦਾ ਚਾਰਾ ਢੋਣ ਵਾਲੇ ਹੁੰਦੇ ਹੈ। ਇਸਤਰੀ ਪੁੱਤਰ ਤਾਂ ਇਹਨਾਂ ਦੇ ਕੋਤਲ ਪਸ਼ੂ ਹੈ, ਇਹ ਸਮਾਨ ਪਸ਼ੂਆਂ ਦਾ ਚਾਰਾ ਢੋਣ ਵਾਲੇ ਹਨ। ਪਸ਼ੂਆਂ ਦੀ ਜੂਨ ਵਿੱਚ ਹੀ ਸਮਾਏ ਹੋਏ ਹਨ, ਪਸ਼ੂਆਂ ਵਿੱਚੋਂ ਵੀ ਸਮਾਨ ਪਸ਼ੂ ਹਨ, ਜਿਸ ਪ੍ਰਕਾਰ ਖੋਤੇ ਆਦਿਕ ਹੁੰਦੇ ਹਨ। ਨਿਗੁਰੇ ਪਸ਼ੂ ਸਮਾਨ, ਉਹ ਨਿਗੁਰੇ ਆਦਮੀ ਮਨੁੱਖਾਂ ਦੇ ਨੂੰ ਪਾ ਕੇ ਵੀ ਪਸ਼ੂਆਂ ਵਿੱਚ ਹੀ ਮਿਲੇ ਹੋਏ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ।
ਜੀਉ ਪਿੰਡ ਤਨ ਧਨ ਸਭ ਪ੍ਰਭ ਕਾ।
ਜ਼ਿੰਦਗੀ ਜਿਹੜੀ ਦਿੱਤੀ ਹੈ ਸੂਖਮ ਸਰੀਰ ਤੇ ਪਿੰਡ ਸਥੂਲ ਸਰੀਰ ਜਿਹੜਾ ਦਿੱਤਾ ਹੋਇਆ, ਜਿਹੜਾ ਤਨ ਪੁੱਤਰ ਦਿੱਤੇ ਹੋਏ ਹਨ, ਇਸੇ ਪ੍ਰਕਾਰ ਸੂਖਮ ਸਥੂਲ ਕਾਰਨ ਸਰੀਰ ਦਿੱਤੇ ਹੋਏ ਹੈ, ਤਨ ਧਨ ਵੀ ਬਖਸ਼ਿਆ ਹੋਇਆ ਹੈ।
ਧਨ ਸਭ ਪ੍ਰਭ ਕਾ।
ਇਹ ਮਹਾਰਾਜ ਸਾਹਿਬ ਦੀ ਬਖਸ਼ਿਸ਼ ਹੈ, ਉਸੇ ਨੇ ਦਿੱਤਾ ਹੈ।
ਸਾਕਤ ਕਹਤੇ ਮੇਰਾ।
ਸ਼ਕਤੀ ਦੇ ਉਪਾਸ਼ਕ ਜਿਹੜੇ ਕਠੋਰ ਚਿੱਤ ਹੈ, ਉਹ ਕਹਿੰਦੇ ਸਾਡਾ ਇਹ ਪਦਾਰਥ ਮੇਰ ਕਰੀ ਬੈਠੇ ਹੈ।
ਅਹੂੰ ਬੁੱਧ ਦੁਰਮਤ ਹੈ ਮੈਲੀ।
ਇਹ ਜਿਹੜੀ ਹੰਕਾਰ ਵਾਲੀ ਬੁੱਧੀ ਹੈ, ਇਹਦੇ ਕਰਕੇ ਖੋਟੀ ਮੱਤ ਹੈ ਫੁਰ ਰਹੀ, ਇਸ ਕਰਕੇ ਮੈਲੀ ਹੋ ਰਹੀ ਹੈ ਬਿਰਤੀ ਜਿਹੜੀ ਹੰਕਾਰ ਵਾਲੀ ਬੁੱਧੀ ਵਾਲੀ।
ਬਿਨ ਗੁਰ ਭਵ ਜਲ ਫੇਰਾ।
ਸਤਿਗੁਰੂ ਸਾਹਿਬ ਦੇ ਉਪਦੇਸ਼ ਤੋਂ ਬਿਨਾਂ ਸੰਸਾਰ ਸਮੁੰਦਰ ਦੇ ਵਿੱਚ ਚੁਰਾਸੀ ਦਾ ਗੇੜੇ ਦਾ ਫੇਰਾ ਪਿਆ ਹੀ ਰਹਿੰਦਾ ਹੈ।
ਹੋਮ ਜਗ ਜਪ ਤਪ ਸਭ ਸੰਜਮ।
ਜਿਹੜੇ ਲੋਕ ਹਵਨ ਕਰਦੇ ਰਹਿੰਦੇ, ਫਲਾਣੇ ਨੇ ਇੱਕ ਸੌ ਪੱਚੀ ਪੀਪੇ ਸਾੜੇ ਹਵਨ ਕਰਕੇ, ਕੋਈ ਕਹਿੰਦਾ ਇੰਨਾ ਹਵਨ ਕੀਤਾ, ਕੋਈ ਕਹਿੰਦਾ ਐਵਾਂ ਹਵਨ ਕੀਤਾ। ਇਸ ਪ੍ਰਕਾਰ ਆਰੀਏ ਆਮ ਲੋਕ ਹਵਨ ਕਰਦੇ ਹਨ। ਨਾਮਧਾਰੀਆਂ ਨੇ ਵੀ ਹਵਨ ਕੀਤਾ ਸੀ, ਕਹਿੰਦੇ ਸਾਡੇ ਨਾਮਧਾਰੀਆਂ ਨੇ ਇੱਕ ਸੌ ਪੱਚੀ ਪੀਪਿਆਂ ਦਾ ਹਵਨ ਕੀਤਾ ਸੀ। ਇਸ ਪ੍ਰਕਾਰ ਜਿਹੜੇ ਹਵਨ ਆਦਿ ਕਰਦੇ ਹਨ ਲੋਕ
ਜਗ
ਅਤੇ ਜੱਗ ਆਦਿ ਕਰਦੇ ਹਨ।
ਜਪ ਤਪ ਸਭ ਸੰਜਮ।
ਇਹ ਹਵਨ ਕਰਨ ਦਾ ਮਤਲਬ ਹੈ ਕਿ ਬੱਦਲ ਖੁਸ਼ ਹੋ ਕੇ ਆਹੂਤੀਆਂ ਨੂੰ ਵੇਖ ਕੇ ਰੱਬ ਖੁਸ਼ ਹੁੰਦਾ, ਫਿਰ ਬੱਦਲ ਭੇਜਦਾ ਅਤੇ ਮੀਂਹ ਪੈਂਦਾ। ਇਸ ਪ੍ਰਕਾਰ ਦਾ ਇਹਨਾਂ ਲੋਕਾਂ ਦਾ ਨਿਸ਼ਚਾ ਹੈ। ਇਸੇ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ ਜਿਹੜੇ ਭਾਈ ਹਵਨ ਕਰਨੇ ਹਨ,
ਜਗ
ਜੱਗ ਆਦਿ ਕਰਨੇ ਹਨ।
ਜਪ ਤਪ ਸਭ ਸੰਜਮ,
ਜਪ ਦੇਵਤਿਆਂ ਦੇ ਮੰਤਰ ਜਪਣੇ ਹੈ, ਤਪ ਸਰੀਰ ਦੀ ਕਿਸੇ ਪ੍ਰਕਾਰ ਧੂਣੀਆਂ ਤਾਉਣਾ ਆਦਿਕ ਤਪ ਕਰਨਾ ਹੈ। ਜੋ ਸੰਜਮ ਜੋ ਇੰਦਰੀਆਂ ਦਾ ਦਮਨ ਉੱਤੋਂ ਪਖੰਡ ਦਾ ਕਰਨਾ, ਅੰਦਰੋਂ ਵਿਸ਼ਿਆਂ ਦੀ ਵਾਸ਼ਨਾ ਨਹੀਂ ਮਿਟਣੀ।
ਤਟ ਤੀਰਥ ਨਹੀਂ ਪਾਇਆ।
ਕਈ ਤੀਰਥਾਂ ਦੇ ਕਿਨਾਰਿਆਂ ਤੇ ਹੀ ਬਨਵਾਸੀ ਬਣ ਕੇ ਬੈਠੇ ਰਹਿੰਦੇ ਆ ਤੀਰਥ ਯਾਤਰੂ, ਕੋਈ ਤੀਰਥਾਂ ਦੇ ਵਿੱਚ ਹੀ ਖੜੇ ਰਹਿੰਦੇ ਗਲ ਗਲ ਪਾਣੀ ਵਿੱਚ। ਇਸ ਪ੍ਰਕਾਰ ਕਿਸੇ ਨੇ ਪਰਮੇਸ਼ਰ ਨੂੰ ਪਾਇਆ ਨਹੀਂ। ਤੀਰਥਾਂ ਦੇ ਕਿਨਾਰੇ ਦੇ ਪੱਤਲ ਜਾਨਵਰ, ਕੱਛੂ, ਮੱਛੀਆਂ ਆਦਿਕ ਰਹਿੰਦੇ ਹੈ, ਵਿੱਚ ਪਾਣੀ ਦੇ ਵਿੱਚ ਵੀ ਡੱਡੂ ਆਦਿਕ ਰਹਿੰਦੇ ਹੀ ਹਨ। ਇਸ ਪ੍ਰਕਾਰ ਨਹੀਂ ਪਰਮੇਸ਼ਰ ਪਾਇਆ ਜਾਂਦਾ।
ਮਿਟਿਆ ਆਪ ਪਏ ਸਰਣਾਈ,
ਪਾਇਆ ਉਹਨਾਂ ਨੇ ਜਿਨ੍ਹਾਂ ਦਾ ਆਪਾ ਭਾਵ ਭਾਈ ਅੰਦਰੋਂ ਮਿਟ ਗਿਆ ਹੈ, ਪਰਮੇਸ਼ਰ ਦੀ ਸ਼ਰਨ ਪਏ ਹਨ ਜੋ।
ਗੁਰਮੁਖ ਨਾਨਕ ਜਗਤ ਤਰਾਇਆ।
ਉਹ ਗੁਰਮੁਖ ਆਪ ਵੀ ਤਰ ਗਏ ਹੈ। ਗੁਰੂ ਸਾਹਿਬ ਜੀ ਕਹਿੰਦੇ ਨੇ ਗੁਰਮੁਖਾਂ ਨੇ ਸਾਰੇ ਜਗਤ ਨੂੰ ਵੀ ਜਿਨ੍ਹਾਂ ਜਿਨ੍ਹਾਂ ਸਿੱਖਿਆ ਧਾਰਨ ਕੀਤੀ ਉਹਨਾਂ ਨੂੰ ਵੀ ਤਰਾ ਦਿੱਤਾ ਹੈ, ਨਿਹਾਲ ਕਰ ਦਿੱਤਾ ਹੈ।